सुल्तानपुर लोधी के नजदीकी पिंड सेचा विखे गुरु घर के ग्रंथी उत्तर हमला कर उस न कुटमार की खबर सामने आई है ग्रंथी का आरोप है कि हमलावर नशा तस्करी का धंधा करते हैं ग्डी गुरु घर खड़ी करने तो मना करने उस उ हमला किया गया है लिहाजा मामले नु थाना सुल्तानपुर लोधी की पुलिस ने एक महिला सनेचार व्यक्तियों के खिलाफ वक् वक् तित मुकदमा दर्ज कर लिया है सिविल अस्पताल चेड़े इलाज ग्रंथी सिंह पुत्र हरनेक सिंह निवासी सेचा दस्या कि पिछले तेरह सालों तो गुरुद्वारा श्री अंगीठा साहेब पिंड सेचा विखे ग्रंथी के तौर पर सेवा निभा रहा हाँ बीते दिन ही दुपहर बारह बजे के करीब पिंड ही चार तो पांच व्यक्ति जो कि नशे का धंधा करते हैं वह हर रोज़ गुरुद्वारा साहिब के अंदर गड्डी खड़ी करके चले जाते सन जिन्होंने मैं कहा कि वह ना खड़ी करनता उन्होंने मेरे नाल नालमार की मैनू जख्मी भी किया गया ਉਹਨਾਂ ਨੇ ਕਿਹਾ ਕਿ ਇਸ ਤੋਂ ਬਾਅਦ ਜਦੋਂ ਮੇਰੀ ਮਾਤਾ ਪਰਿਤਮ ਕੌਰ ਪਤਨੀ ਹਰਨੇਕ ਸਿੰਘ ਉਮਰ 75 ਸਾਲ ਮੈਨੂੰ ਚੁਡਾਉਣਗੇ ਚਾਹਦਾ ਉਹਨਾਂ ਨੇ ਮੇਰੀ ਮੰਦੀ ਮੇਰਾ ਨਾਮ ਜੀਤ ਸਿੰਘ ਹੈ ਜੀ ਸਨ ਆਫ ਹਰਨੇਕ ਸਿੰਘ ਮੈਸੇਜ ਚੰਪ ਮਦਰ ਦਾ ਰਹਿਣ ਵਾਲਾ ਪਿੰਡ ਦਾ ਮੈਂ ਗੁਰਦੁਰੇ ਸਾਹਿਬ 13 14 ਸਾਲ ਤੋਂ ਸੇਵਾ ਕਰ ਰਿਹਾ ਗਰੰਤੀ ਸਹਿਬਾਨ ਦੀ ਉਥੋਂ ਦੇ ਕੋਈ ਨਸ਼ਾ ਤਸਕਰ ਹਨ 3 4 5 ਜੀ ਹਨ ਪਰਿਵਾਰ ਦੇ ਬਹੁਤ ਹੀ ਜ਼ਿਆਦਾ ਧੰਦਾ ਮਾਰਾ ਕਰਦੇ ਹਨ ਚੱਕੇ ਦਾ ਕੰਮ ਕਰਦੇ ਹਨ ਉਹ ਰੋਜ਼ੀ ਰਾਤ ਨੂੰ ਗੱਡੀ ਲਿਆਣ ਕੇ ਨਸ਼ੇ ਵਾਲੀ ਉੱਥੇ ਘਲਾਰਦੇ ਸਨ ਗੁਰਦੁਆਰਾ ਸਾਹਿਬ ਉਹਨਾਂ ਨੂੰ ਮੈਂ ਕਿਹਾ ਭਾਈ ਵੀ ਗੱਡੀ ਨਾ ਲਾਓ ਇੱਥੇ ਇਹਦੇ ਵਿੱਚ ਨਸ਼ਾ ਲਿਆਣ ਕੇ ਤੁਸੀਂ ਗੁਰਦੁਆਰੇ ਗੱਡੀ ਢੱਕਦੇ ਹੋ ਮਾੜੀ ਗੱਲ ਹੈ ਧੁਰੂ ਕਰੇ ਕੰਮ ਚੰਗਾ ਨਹੀਂ ਹੈ ਤੇ ਉਹਨਾਂ ਨੇ ਜਾਨੀ ਕਿ ਸਾਡੀ ਸੰਗਰਾਂਦ ਦੀ ਸਰਾਂਗ ਭੋਗ ਪਿੰਡਾ ਖੰਡ ਪਰ ਸਾਹਿਬਾਂ ਦਾ ਜਾਨੀ ਕਿ ਸੰਗਰਾਂਦ ਵਾਲੇ ਦਿਨ ਦੋ ਦਿਨ ਭੋਗ ਪਿਆ ਵਾ ਤੇ ਮਤਲਬ ਉਹਨਾਂ ਨੂੰ ਮੈਂ ਗੱਡੀ ਤੋਂ ਰੋਕਿਆ ਉਹਨਾਂ ਨੇ ਮੈਨੂੰ ਅੰਦਰ ਵੜਕੇ ਦਾ ਉਹਨਾਂ ਨੇ ਮੇਰੇ ਕੇਸਾਂ ਦੀ ਬੇਦਵੀਂ ਕਿ ਦੀ ਪਾਗ ਲਾ ਦਿੱਤੀ ਕਿਸਾਂ ਨੂੰ ਜਾਣੀ ਕੀ ਖੇਚਿਆ ਤੇ ਜਦੋਂ ਮੈਂ ਛੋਟ ਛੜਾ ਕੇ ਭੱਜਣ ਲੱਗਾ ਤੇ ਮੇਰੇ ਸਿਰ ਦੇ ਵਿੱਚ ਕੋਕੀ ਮਾਰੀ ਆ ਮੇਰਾ ਸਿਰ ਵੜ ਦਿੱਤਾ ਉਹਨਾਂ ਨੇ ਮੇਰੇ ਲੱਕ ਦੇ ਵਿੱਚ ਵੀ ਉਹਨਾਂ ਨੇ ਮਾਰੀ ਬਹੁਤ ਜਿਆਦਾ ਮੈਨੂੰ ਸੱਟਾਂ ਲਾਈਆਂ ਇਹਨਾਂ ਨਾਲ ਕਾਨੂੰਨੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਵੇ ਇਸ ਕਰਕੇ ਮੇਰੀ ਬੇਨਤੀ ਨੂੰ ਪ੍ਰਵਾਨ ਕਰਨਾ ਇਹ ਲੋਕਾਂ ਤੇ ਹਮਲਾ ਹੋਇਆ ਹਾਂਜੀ ਕਿੰਨੇ ਲੋਕ ਜ਼ਖਮੀ ਨੇ ਤਕਰੀਬਨ ਮੇਰੀ ਮਾਤਾ ਦੀ ਬਾਹਾਂ ਤੋੜ ਗਏ ਆ ਮੇਰੇ ਸਿਰ ਤੇ ਸੱਟ ਲੱਗਿਆ ਮੇਰੇ ਲੱਕ 'ਚ ਵੀ ਸੱਟ ਲੱਗਿਆ ਕਿੰਨੇ ਜਣੇ ਸੀ ਉਹ ਇਹ ਤਕਰੀਬਨ ਪੰਜ ਜੀ ਸਨ ਤੇ ਇਹਦਾ ਹਥਿਆਰ ਵੀ ਸੀ ਉਹਨਾਂ ਕੋਲ ਚਾਰ ਉਹਨਾਂ ਕੋਲ ਤਖੀ ਹਥਿਆਰ ਸਨ ਇੱਕ ਦੇ ਟੋਕੀ ਸੀ ਕੋਈ ਕਿਰਪਾਨ ਕੋਈ ਡੰਡਾ ਸੋਟੀ ਇਸ ਤਰ੍ਹਾਂ ਕਰਕੇ ਤਿਆਰ ਤਖੀ ਸਨ ਪਹਿਲਾਂ ਵੀ ਕਦੇ ਤੁਹਾਡੇ ਨਾਲ ਟਕਰਾ ਹੋਇਆ ਨਹੀਂ ਜੀ ਹੁਣ ਤਕਰੀਬਨ 5-7 ਦਿਨ ਤੋਂ ਚੱਲ ਰਹੀ ਹੈ ਗੱਲਬਾਤ ਇਸ ਗੱਡੀਆਂ ਦੇ ਸਬੰਧ ਦੇ ਵਿੱਚ ਮੈਂ ਕਿਹਾ ਉੱਥੇ ਗੱਡੀ ਨਾਲ ਤੁਸੀਂ ਮਾੜਾ ਕਰਮ ਕਰਦੇ ਹੋ ਇਸ ਕਰਕੇ ਉਹਨਾਂ ਨੇ ਮੇਰੇ ਤੇ ਹਮਲਾ ਕੀਤਾ ਹੈ ਸਰਕਾਰ ਨੂੰ ਇਹਨਾਂ ਨੂੰ ਸਖਤ ਸਜ਼ਾ ਦੇਣੀ ਚਾਹੀਦੀ ਹੈ ਮਤਲਬ ਇਹਨਾਂ ਦੇ ਅੱਗੇ ਵੀ ਪਰਚੇ ਬੋਰ ਰਿਹਾ ਨੈੱਟ ਦੇ ਉੱਪਰ ਕਿੰਨਾ ਬੰਦਿਆਂ ਨੇ ਮੇਰੇ ਨਾਲ ਹਮਲਾ ਕੀਤਾ ਆਹ ਤੇ ਕਦੀ ਨਸ਼ਾ ਕਰੂ ਹੋ ਗਿਆ ਨਸ਼ਾ ਵੇਚ ਰਿਹਾ ਸ਼ਰੇਆਮ ਨਸ਼ਾ ਵੇਚ ਰਿਹਾ ਜੀ ਇਹਨਾਂ ਦਾ ਸਿੱਧਾ ਸਿੱਧਾ ਪਾਕਿਸਤਾਨੋਂ ਆ ਰਿਹਾ ਨਸ਼ਾ ਬਹੁਤ ਹੀ ਵੱਡੇ ਨਸ਼ੇ ਦੇ ਤਸਕਰਾਂ ਬਹੁਤ ਹੀ ਵੱਡੇ ਨਸ਼ੇ ਦੇ ਵਪਾਰੀਆਂ ਕਿਸੇ ਨੂੰ ਪਿੰਡ ਦੇ ਵਿੱਚ ਇਹ ਜੀ ਨਹੀਂ ਦੇਂਦਾ ਬਹੁਤ ਹਮਲੇ ਅੱਗੇ ਵੀ ਇਹਨਾਂ ਕੀਤਾ ਲੋਕਾਂ ਉੱਪਰ ਕਹਿੰਦਿਆਂ ਤੈਨੂੰ ਗੋਲੀ ਮਾਰ ਦੇਣੀ ਜੇ ਤੂੰ ਬੋਲਿਆ ਇੱਥੇ ਤੱਕ ਟੌਕੀਆਂ ਬੀਤ ਗਈਆਂ ਨੇ